ਮੰਡੀ ਵਿੱਚ ਖੜੇ ਹਾਂ, ਜੋ ਕਿ ਭਾਰਤੀ ਕਿਸਾਨ ਜ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਥੇਬੰਦੀ ਵੱਲੋਂ ਜੋ ਝੰਡਾ ਮਾਰਚ ਸੁਨਾਮੋਂ ਸਟਾਰਟ ਕਰਨਾ ਤੇ ਅੱਜ ਇੱਥੇ ਸਟਾਰਟ ਹੋਣਾ ਸਾਰੇ ਪਿੰਡਾਂ ਵਿੱਚ, ਕਿਉਂਕਿ ਜਿਹੜੀ ਕਿਸਾਨਾਂ ਦੀਆਂ ਜ਼ਮੀਨਾਂ ਰੋਕੀਆਂ ਜਾ ਰਹੀਆਂ ਨੇ ਤੇ ਪਲਾਟ ਇਹ ਦੇਣੇ ਨੇ ਉਹਨਾਂ ਨੂੰ, ਉਹ ਵੀ ਤੇ ਘਰਾਂ ਵਿੱਚ ਜ਼ਮੀਨ ਨੂੰ ਰੋਕਿਆ ਜਾਣਾ, ਕਿਸਾਨਾਂ ਦੀਆਂ ਜ਼ਮੀਨਾਂ ਬਹੁਤ ਜ਼ਿਆਦਾ ਘੱਟ ਜਾਣਗੀਆਂ।
ਮੋਟਰਸਾਈਕਲਾਂ ਦਾ ਕਾਫਲਾ ਆਪਣਾ ਚੱਲੂ ਇਸ ਮੰਡੀ ਦੇ ਵਿੱਚੋਂ। ਮੂਹਰੇ ਆ ਗੱਡੀ ਹੋਵੇਗੀ ਸਪੀਕਰਾਂ ਵਾਲੀ, ਜਿਹੜੀ ਤੇ ਸਪੀਕਰ ਚੱਲ ਰਹੇ ਹੈ, ਇਹਦੇ ਪਿੱਛੇ ਪਿੱਛੇ ਮੋਟਰਸਾਈਕਲ ਆਪਾਂ ਲਾਉਣੇ ਆ। ਸਾਰੇ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਅੱਜ ਦੋ ਦੋ ਦੀਆਂ ਲਾਈਨਾਂ ਦੇ ਵਿੱਚ ਆਪਾਂ ਚੱਲਣਾ, ਦੋ ਦੋ ਲਾਈਨਾਂ ਲਾਈਨਾਂ ਦੇ ਵਿੱਚ। ਇਸ ਕਰਕੇ ਆਪੋ ਆਪਣੇ ਮੋਟਰਸਾਈਕਲਾਂ ਦੇ ਲਵੇ ਹੋ ਜਾਓ।
ਆਉਣ ਵਾਲੇ ਸਮੇਂ ਦੇ ਵਿੱਚ ਕਹਿ ਰਹੇ ਨੇ ਵੀ ਬਹੁਤ ਜ਼ਿਆਦਾ ਜ਼ਮੀਨਾਂ ਰੋਕੀਆਂ ਜਾਣੀਆਂ ਨੇ।
ਸਿਰਫ ਪੰਜ ਮਿੰਟਾਂ ਦੇ ਵਿੱਚ ਵਿੱਚ ਆਪਾਂ ਇਸ ਮੰਡੀ ਦੇ ਵਿੱਚੋਂ ਆਪਣਾ ਕਾਫਲਾ ਤੋਰਾਂਗੇ।
ਇਹ ਕੱਲ੍ਹ ਅੱਜ ਉੱਥੇ ਰੋਕ ਰਹੇ ਨੇ, ਕੱਲ੍ਹ ਨੂੰ ਆਪਣੇ ਹੀ ਵੀ ਜ਼ਮੀਨਾਂ ਰੋਕੀਆਂ ਜਾਣ ਜਾ ਸਕਦੀਆਂ ਨੇ। ਇਕੱਲਾ ਐਂ ਨਾ ਕਿਹੋ ਵੀ ਆਪਣੇ ਕਣੀ ਕੋਈ ਨਹੀਂ ਰੋਕਦਾ, ਲੁਧਿਆਣੇ ਕਣੀ ਨੇ ਜਾਂ ਜਲੰਧਰ ਕਣੀ ਨੇ।
ਆਪੋ ਆਪਣੇ ਮੋਟਰਸਾਈਕਲਾਂ ਦੇ ਕੋਲੇ ਹੋ ਜਾਓ ਤੇ ਆਪੋ ਆਪਣੇ ਮੋਟਰਸਾਈਕਲਾਂ ਤੇ ਪਿੱਛੇ ਜਿਹੜੇ ਬੰਦੇ ਲੱਗਣੇ ਉਹ ਵੀ ਬਿਠਾਉਣ ਦੀ ਕਿਰਪਾਲਤਾ ਕਰੋ।
ਇਹ ਸਾਰੇ ਸ਼ਹਿਰਾਂ 'ਚ, ਸਾਰੇ ਜ਼ਿਲ੍ਹਿਆਂ 'ਚ ਰੋਕੀਆਂ ਜਾਣੀਆਂ ਨੇ।
ਕੋਈ ਵੀ ਵੀਰ ਸਾਡਾ ਇਸ ਮੰਡੀ ਦੇ ਵਿੱਚ ਖੜਾ ਹੋਵੇ, ਸਾਡੇ ਲਈ ਗਿਣਤੀ ਨੋਟ ਹੈ,
ਜੇ ਉੱਥੋਂ ਜ਼ਮੀਨ ਰੁਕ ਗਈ ਤਾਂ ਆਪਣੇ ਕਣੀ ਨਹੀਂ ਆਉਣਗੇ। ਜੇ ਉੱਥੋਂ ਜੇ ਉੱਥੋਂ ਨਾ ਰੁਕੀ, ਆਪਣੇ ਕਿਸਾਨ ਤਕੜੇ ਰਹਿ ਗਏ ਤਾਂ ਫਿਰ ਇੱਧਰ ਨਹੀਂ ਆਉਣਗੇ।
ਸਾਡੇ ਲਈ ਗਿਣਤੀ ਨੋਟ ਹੈ। ਇਸ ਕਰਕੇ ਦੁਪਹਿਰੋਂ ਵੀ ਗਿਣਤੀ ਹੋਣੀ ਹੈ ਤੇ ਲਾਸਟ ਦੇ ਵਿੱਚ ਵੀ ਗਿਣਤੀ ਹੋਣੀ ਹੈ।
ਹੋਰ ਲੰਘ ਸਕਦਾ ਟਾਈਮ, ਬਾਕੀ ਤੁਸੀਂ ਆਪ ਸਿਆਣੇ ਹੋ ਵੀ ਉੱਥੋਂ ਰੋਕੀ ਨਾ ਜਾਵੇ ਜ਼ਮੀਨ, ਆਪਾਂ ਕਹਿ ਸਕਦੇ ਹਾਂ।
ਤੇ ਜਿਹੜਾ ਰੂਟ ਹੈ, ਉਹ ਰੂਟ ਬਾਰੇ ਪੂਰੀ ਜਾਣਕਾਰੀ
ਬੋਲੇਗਾ
ਹਾਂਜੀ,
ਕਿੱਥੋਂ ਕਿੱਧਰ ਦੀ ਚੱਲਣਾ ਹੈ, ਉਹ ਆਪਣੇ ਜ਼ਿਲ੍ਹੇ ਦੇ ਆਗੂ ਹਰਦੇਵ ਸਿੰਘ ਕਲਾਰਾ ਵੀ ਤੁਹਾਡੇ ਨਾਲ ਸਾਂਝੀ
ਬੰਦ ਕਰ ਦੇ।
ਦੱਸੋ ਜੀ।
ਕਰਨਗੇ।
ਦੱਸ ਦੇ ਕਾਹਤੋਂ ਇਕੱਠੇ ਨੇ, ਕਿੱਥੇ ਕਿੱਧਰ ਜਾਣਗੇ?
ਤੇ ਨਾਲ ਦੇ ਨਾਲ ਸਾਰੇ ਭਰਾਵਾਂ ਨੂੰ ਇਹ ਬੇਨਤੀ ਹੈ
ਇਹ ਇਕੱਠ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਜਥੇਬੰਦੀ ਵੱਲੋਂ ਇਹ ਝੰਡਾ ਮਾਰਚ ਕੱਢ ਰਹੇ ਨੇ।
ਕਿ ਸ਼ਾਂਤਮਈ ਢੰਗ ਦੇ ਨਾਲ ਆਪਾਂ ਆਪਣਾ ਜਿਹੜਾ ਪ੍ਰੋਗਰਾਮ ਹੈ ਉਹ ਸਫਲ ਬਣਾਉਣਾ ਹੈ।
ਆਲੇ ਦੁਆਲੇ ਪਿੰਡਾਂ ਵੀ ਇੱਥੋਂ ਖੜਿਆਲ ਤੇ ਕਲਾਰਾ ਕੱਢ ਰਹੇ ਨੇ, ਜਿਹੜੀਆਂ ਕਿਸਾਨਾਂ ਦੀਆਂ ਜ਼ਮੀਨਾਂ ਰੋਕੀਆਂ ਜਾ ਰਹੀਆਂ ਨੇ, ਇਹ ਉਹਨਾਂ ਵਾਸਤੇ ਕੱਢ ਰਹੇ ਨੇ।
ਉਨੀ ਦੇਰ ਤੱਕ ਭਰਾਵੋ ਇਹਨੂੰ ਸਫਲ ਨਹੀਂ ਮੰਨਿਆ ਜਾ ਸਕਦਾ ਜਿੰਨੀ ਦੇਰ ਤੱਕ ਅਸੀਂ ਆਪੋ ਆਪਣੇ ਘਰਾਂ ਦੇ ਵਿੱਚ ਆਪਣੇ ਵਹੀਕਲ ਲੈ ਕੇ ਨਹੀਂ ਪਹੁੰਚ ਜਾਂਦੇ।
ਵੀ ਸਾਰੇ ਵੀ ਵੀ ਸਾਰੇ ਕਿਸਾਨਾਂ ਨੂੰ ਬੇਨਤੀ ਹੈ ਵੀ ਆਪਦੇ ਮੋਟਰਸਾਈਕਲ ਲੈ ਕੇ ਆਓ ਤੇ ਕੱਢੋ।
ਇਸ ਕਰਕੇ ਸਾਨੂੰ ਸਾਰਿਆਂ ਨੂੰ ਇਸ ਗੱਲ ਦੀ ਚਿੰਤਾ ਹੋਣੀ ਚਾਹੀਦੀ ਹੈ ਕਿ ਸਾਡਾ ਪ੍ਰੋਗਰਾਮ ਵੀ ਸਫਲ ਹੋਵੇ ਤੇ ਸਾਡੇ ਕਿਸੇ ਵੀ ਮੋਟਰਸਾਈਕਲ ਦੇ ਵੀਰ ਦਾ ਕੋਈ ਨੁਕਸਾਨ ਨਾ ਹੋਵੇ, ਰਾਹਗੀਰ ਸਾਡੇ ਲੋਕ ਹੈ, ਸਾਡੇ ਭਰਾ ਹੈ, ਉਹਨਾਂ ਦਾ ਵੀ ਕੋਈ ਨੁਕਸਾਨ ਨਾ ਹੋਵੇ।
ਵੀ ਅੱਜ ਉੱਥੇ ਉਹਨਾਂ ਦੀ ਜ਼ਮੀਨਾਂ ਰੋਕੀਆਂ ਜਾ ਸਕ ਜਾ ਰਹੀਆਂ ਨੇ, ਕੱਲ੍ਹ ਨੂੰ ਆਪਣੇ ਵੀ ਰੋਕਣ ਆਉਣਗੇ ਉਹ। ਆਏ ਨਾ ਸੋਚੋ ਵੀ ਉਹਨਾਂ ਨੂੰ ਤੇ ਰੁਕ ਰਹੀਆਂ ਜ਼ਮੀਨਾਂ, ਵੀ ਆਪਣੇ ਕੌਣ ਆਉਂਦਾ ਇੱਧਰ ਸੰਗਰੂਰ ਜ਼ਿਲ੍ਹੇ 'ਚ। ਆਪਣੇ ਜ਼ਿਲ੍ਹੇ 'ਚ ਵੀ ਤੇ ਆਏ ਨੇ, ਮਾਨਸਾ 'ਚ ਵੀ ਆਏ ਨੇ, ਸੰਗਰੂਰ ਜ਼ਿਲ੍ਹੇ 'ਚ ਵੀ ਆਏ, ਜਲੰਧਰ 'ਚ ਵੀ ਆਏ ਨੇ ਤੇ ਲੁਧਿਆਣੇ 'ਚ ਵੀ ਆਏ ਤੇ ਆਏ ਨੇ, ਮੋਗੇ 'ਚ ਵੀ ਆਏ ਨੇ।
ਇਸ ਕਰਕੇ ਸ਼ਾਂਤਮਈ ਢੰਗ ਤਰੀਕੇ ਨਾਲ ਜਿੰਨੀ ਸਪੀਡ ਗੱਡੀ ਦੀ ਹੋਣੀ ਹੈ, ਉਹ ਸਪੀਡ ਦੇ ਉੱਤੇ ਆਪਾਂ ਮੋਟਰਸਾਈਕਲ ਰੱਖਣੇ ਆ।
ਸਾਰੇ ਕਿਤੇ ਜ਼ਮੀਨਾਂ ਰੋਕੀਆਂ ਜਾ ਰਹੀਆਂ ਨੇ। ਸਾਰਿਆਂ ਨੂੰ ਬੇਨਤੀ ਹੈ ਵੀ ਸਾਰੇ ਇਕੱਠੇ ਕਿਸਾਨ ਹੋ। ਸਾਰੇ ਜਥੇਬੰਦੀਆਂ ਨੂੰ ਵੀ ਬੇਨਤੀ ਹੈ ਵੀ ਸਾਰੇ ਜਥੇਬੰਦੀਆਂ ਭਾਈ ਇਕੱਠੀਆਂ ਹੋ, ਅੱਡੋ ਅੱਡ ਨਾ ਹੋ, ਵੀ ਅੱਜ ਵੀ ਆਪਦੀ ਪ੍ਰਧਾਨਗੀ ਨਾ ਘੋਟੋ।
ਕਾਹਲ ਕਿਸੇ ਵੀਰ ਨੇ ਨਹੀਂ ਕਰਨੀ, ਕਾਹਲੀ ਦੇ ਵਿੱਚ ਆ ਕੇ ਮੋਟਰਸਾਈਕਲ ਅੱਗੇ ਪਿੱਛੇ ਨਹੀਂ ਚਲਾਉਣੇ।
ਸਾਰੇ ਜੇ ਇਕੱਠੇ ਹੋਵੋਗੇ ਤਾਂ ਤੁਹਾਡਾ ਕਿਸਾਨਾਂ ਕੰਮ ਬਣੂਗਾ, ਨਹੀਂ ਫੇਲ ਹੋਵੋਗੇ ਤੁਸੀਂ।
ਇਹ ਬੇਨਤੀ ਹੈ, ਜਿਹੜਾ ਵੀਰ ਇਸ ਤਰ੍ਹਾਂ ਕਰੇਗਾ ਉਹਦੀ ਪੁੱਛ ਪੜਤਾਲ ਹੋਵੇਗੀ ਬਲਾਕ ਕਮੇਟੀ ਵੱਲੋਂ, ਜ਼ਿਲ੍ਹਾ ਕਮੇਟੀ ਵੱਲੋਂ।
ਧੰਨਵਾਦ ਜੀ। ਠੀਕ ਹੈ ਓਏ, ਵਧੀਆ ਬੋਲ ਗਿਆ।
ਹਾਂ, ਤੈਨੂੰ ਆਦਾ ਹੀ ਬੋਲਣਾ,
ਇਸ ਕਰਕੇ ਨੌਜਵਾਨ ਭਰਾਵਾਂ ਨੂੰ ਬੇਨਤੀ ਹੈ
ਹੈਂ।
ਤੈਨੂੰ ਲੀਡਰ ਬਣਾ।
ਵੀ ਆਪਾਂ ਸਿਰਫ ਦੋ ਤਿੰਨ ਕੁ ਮਿੰਟ ਰਹਿ ਗਏ, ਆਪਾਂ ਚਾਲੇ ਪਾਉਣੇ ਆ।
ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ।
ਤੇ ਅਸਲ ਦੇ ਵਿੱਚ
ਹੁਣ ਚਾਲੇ ਪੈ ਰਹੇ ਨੇ, ਤੁਹਾਨੂੰ ਦਿਖਾਉਂਦੇ ਆ ਬੋਲ ਰਹੇ ਨੂੰ ਉਰੇ।
ਆ ਇਸ ਗੱਡੀ ਦਾ ਜਿਹੜਾ ਡਰਾਈਵਰ ਹੈ ਸਾਡਾ ਵੀਰ, ਉਹਨੂੰ ਬੇਨਤੀ ਆ ਕਿ ਉਹ ਗੱਡੀ ਦੇ ਵਿੱਚ ਆਉਣ ਦੀ ਕਿਰਪਾਲਤਾ ਕਰੇ।
ਜੁੜ ਜਾਓ ਛੇਤੀ ਛੇਤੀ।
ਸਪੀਕਰਾਂ ਵਾਲੀ ਗੱਡੀ ਦਾ ਜਿਹੜਾ ਡਰਾਈਵਰ ਹੈ ਸਾਡਾ ਵੀਰ ਮੰਗਵਾਲ ਦਾ, ਮੰਗਵਾਲ ਵਾਲੇ ਵੀਰ ਨੂੰ ਬੇਨਤੀ ਹੈ ਵੀ ਗੱਡੀ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੇ।
ਇਸ ਗੱਡੀ ਦਾ ਡਰਾਈਵਰ ਜਿਹੜੀ ਤੇ ਸਪੀਕਰ ਚੱਲਦੇ ਆ, ਉਹ ਸਾਡਾ ਵੀਰ ਗੱਡੀ ਦੇ ਵਿੱਚ ਬੈਠਣ ਦੀ ਕਿਰਪਾਲਤਾ ਕਰੇ ਤਾਂ ਕਿ ਆਪਾਂ ਕਾਫਲਾ ਤੋਰ ਸਕੀਏ। ਤਿੰਨ ਚਾਰ ਗੱਡੀਆਂ ਆਪਣੇ ਲਵੇ ਸੀ ਸਪੀਕਰਾਂ ਵਾਲੀਆਂ, ਇਹ ਮੋਰਚੇ ਨੂੰ ਕੰਟਰੋਲ ਕਰਨਗੀਆਂ। ਕੋਈ ਵੀ ਵੀਰ ਸਾਡਾ ਅੱਗੇ ਪਿੱਛੇ ਮੋਟਰਸਾਈਕਲ ਨਾ ਭਜਾਵੇ। ਜੇ ਕੋਈ ਗੱਡੀ ਅੱਗੇ ਜਾਂਦੀ ਹੈ, ਉਹ ਕੰਟਰੋਲ ਕਰਨ ਵਾਸਤੇ ਜਾਊਗੀ, ਇਸ ਕਰਕੇ ਉਸ ਗੱਡੀ ਦੇ ਪਿੱਛੇ ਵੀ ਮੋਟਰਸਾਈਕਲ ਆਪਾਂ ਨਹੀਂ ਭਜਾਉਣੇ। ਇਹ ਸਾਰੇ ਭਰਾਵਾਂ ਨੂੰ ਬੇਨਤੀ ਹੈ। ਤੇ ਤੁਹਾਡੇ ਨਾਲ ਦੋ ਮਿੰਟ ਆਪਣੇ ਜ਼ਿਲ੍ਹੇ ਦੇ ਕਨਵੀਨਰ ਸੋਨੀ ਲੰਗਵਾਲ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਸਾਰੇ ਕਿਸਾਨ।